ਹਾਂਜੀ ਜਲੰਧਰ ਵਾਲਿਓ, ਕੀ ਹਾਲ ਚਾਲ ਆ? ਤੇ ਅੱਜ ਖੜੇ ਆ ਜੀ ਆਪਾਂ ਚਹੇੜੂ, ਇਹ ਜਿਹੜਾ ਰੋਡ ਜਾਂਦਾ ਹੈ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਾਲੇ ਪਾਸੇ ਨੂੰ, ਤੇ ਬਿਲਕੁਲ ਲਾਗੇ ਇੱਕ ਬਰਗਰ ਕਿੰਗ ਆ, ਤੇ ਇੱਥੇ ਇੱਕ ਆਪਣੇ ਸਰਦਾਰ ਜੀ ਨੇ, Singh Tea Stall and Juice Bar। ਬਾਈ ਹੁਣੀ ਬਹੁਤ ਦਿੱਲੀ ਤੋਂ ਆਏ ਨੇ, ਬੜੀਆਂ ਮੁਸ਼ਕਲਾਂ ਦੇ ਨਾਲ ਕੰਮ ਸਟਾਰਟ ਕੀਤਾ, ਤੇ ਅੱਜ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਵੀ ਬਾਈ ਨੇ ਕਿਹੜੀ ਕਿਹੜੀ ਹੋਰ ਪ੍ਰੋਬਲਮਸ ਨੇ। ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ ਠੀਕ ਠਾਕ ਹੋ?
ਹਾਂਜੀ, ਠੀਕ ਹੈ।
ਬਾਈ ਜੀ, ਪਹਿਲਾਂ ਤਾਂ ਨਾਂ ਦੱਸੋ ਜੀ ਆਪਣਾ ਕੀ ਆ?
ਮੇਰਾ ਨਾਮ ਅੰਮ੍ਰਿਤ ਸਿੰਘ ਹੈ।
ਅਮਰੀਕ ਸਿੰਘ?
ਅੰਮ੍ਰਿਤ, ਅੰਮ੍ਰਿਤ।
ਅੰਮ੍ਰਿਤ ਸਿੰਘ। ਅਮਰਤ ਜੀ, ਇੱਥੇ ਆ ਜਾਓ ਤੁਸੀਂ, ਹੈ ਨਾ। ਅਮਰਤ ਜੀ, ਪਹਿਲਾਂ ਤਾਂ ਮੈਨੂੰ ਦੱਸੋ ਵੀ ਜਿਹੜਾ ਇਹ ਕੰਮ ਸਟਾਰਟ ਕੀਤਾ ਕਦੋਂ ਤੋਂ ਕੀਤਾ ਹੈ ਜੀ ਇਹ, ਤੇ ਕੀ ਕੀ ਬਣਾਉਂਦੇ ਹੋ?
ਇਹ ਸਾਲ ਡੇਢ ਸਾਲ ਹੋ ਗਿਆ ਜੀ।
ਇਹ ਤਾਂ ਸਾਲ ਹੋ ਗਿਆ ਤੁਹਾਨੂੰ ਇੱਥੇ ਆਇਆ ਨੂੰ?
ਹਾਂਜੀ, ਡੇਢ ਸਾਲ ਡੇਢ ਸਾਲ ਹੋ ਗਿਆ।
ਤੇ ਕੀ ਕੀ ਬਣਾਉਂਦੇ ਹੋ ਤੁਸੀਂ ਇੱਥੇ?
ਅਸੀਂ ਜੂਸ ਬਣਾਉਂਦੇ ਹਾਂ ਜੀ, ਲੈਮਨ ਬਣਾਉਂਦੇ ਹਾਂ ਤੇ ਚਾਹ ਬਣਾਉਂਦੇ ਹਾਂ।
ਚਾਹ ਬਣਾਉਂਦੇ ਹੋ?
ਹਾਂਜੀ।
ਤੇ ਕੰਮ ਕਿਵੇਂ, ਪਹਿਲਾਂ ਦੱਸੋ।
ਕੰਮ ਥੋੜਾ ਬਹੁਤਾ ਠੀਕ ਹੈ ਜੀ ਅਜੇ। ਚੱਲੀ ਜਾ।
ਮਾੜਾ ਮੋਟਾ ਹੀ ਆ। ਕਿੰਨੇ ਕੁ ਗਾਹਕ ਆ ਜਾਂਦੇ ਦਿਹਾੜੀ ਦੇ ਵਿੱਚ?
ਹਾਂਜੀ, ਮਾੜਾ। ਗਾਹਕ ਜੂਸ ਦਾ ਮਾੜਾ ਮੋਟਾ ਆ ਜਾਂਦਾ, ਚਾਹ ਚੂਹ ਦਾ ਥੋੜਾ ਘੱਟ ਹੀ ਆ।
ਅੱਛਾ, ਫਿਰ ਵੀ ਜੂਸ ਕਿੰਨੇ ਗਲਾਸ ਲੱਗ ਜਾਂਦੇ ਨੇ?
10-20 ਲੱਗ ਹੀ ਜਾਂਦੇ ਜੀ।
10-20 ਗਲਾਸ।
ਹਾਂਜੀ।
ਤੇ ਬਾਈ ਜੀ, ਪਹਿਲਾਂ ਕੀ ਕੰਮ ਕਰਦੇ ਸੀ ਤੇ ਕਿੱਥੋਂ ਆਏ ਹੋ ਤੁਸੀਂ, ਪਿਛੋਕੜ ਕੀ ਹੈ ਤੁਹਾਡਾ?
ਪਹਿਲਾਂ ਮਕੈਨਿਕ ਦਾ ਕੰਮ ਸੀ ਜੀ ਸਾਡਾ, ਫਿਰ ਥੋੜਾ ਜਿਹਾ ਹਾਰਟ ਅਟੈਕ ਆ ਗਿਆ, ਉਹਦੇ ਕਰਕੇ ਫਿਰ ਕੰਮ ਚੇਂਜ ਕਰਨਾ ਪਿਆ।
ਤੇ ਤੁਸੀਂ ਦੱਸਿਆ ਵੀ ਤੁਹਾਡੀ ਬਾਈਪਾਸ ਸਰਜਰੀ ਹੋਈ ਹੈ ਨਾ?
ਬਾਈਪਾਸ ਸਰਜਰੀ ਹੋਈ।
ਓਕੇ ਜੀ, ਤੇ ਉਸ ਤੋਂ ਬਾਅਦ ਦੇ ਵਿੱਚ?
ਉਸ ਤੋਂ ਬਾਅਦ ਅਸੀਂ ਫਿਰ ਦਿੱਲੀ ਤੋਂ ਪੰਜਾਬ ਸ਼ਿਫਟ ਕੀਤੇ।
ਅੱਛਾ ਜੀ।
ਹਾਂਜੀ, ਤੇ ਘਰ ਵਾਲੀ ਦਾ ਵੀ ਇੱਕ ਸਟੰਟ ਪੈ ਗਿਆ ਸੀ, ਉਹਦੇ ਕਰਕੇ ਫਿਰ ਥੋੜੀ ਦਿੱਕਤ ਹੋ ਗਈ ਫਿਰ ਦਿੱਲੀ ਤੋਂ।
ਅੱਛਾ, ਘਰ ਵਾਲੀ ਦਾ ਵੀ ਬਾਈਪਾਸ ਸਰਜਰੀ ਹੋਈ ਤੇ ਤੁਹਾਡੀ ਵੀ?
ਬਾਈ ਨਹੀਂ, ਸਟੰਟ ਪਿਆ ਜੀ ਉਹਦਾ।
ਅੱਛਾ, ਉਹਨਾਂ ਦੇ ਸਟੰਟ ਪੈ ਗਿਆ।
ਹਾਂਜੀ, ਤੇ ਇੱਕ ਬੱਚਾ ਮੇਰਾ ਵੱਡਾ 30 ਸਾਲ ਦਾ ਜੀ, ਉਹ ਹੈਂਡੀਕੈਪ ਹੈ।
ਓਹੋ।
ਤੇ ਉਹ ਫਿਰ ਕਰਕੇ ਦਿੱਲੀ ਦੀ ਹਵਾ, ਮੈਂ ਕਿਹਾ ਪ੍ਰਦੂਸ਼ਣ ਕਰਕੇ ਦਿੱਲੀ ਛੱਡਣੀ ਪਈ ਜੀ ਸਾਨੂੰ।
ਅੱਛਾ, ਦਿੱਲੀ ਛੱਡਣੀ ਪੈ ਗਈ।
ਹਾਂਜੀ।
ਉਦੋਂ ਬਾਅਦ ਵਿੱਚ ਫਿਰ ਜਿਹੜਾ ਪੰਜਾਬ 'ਚ ਕਿੱਥੇ ਆ ਕੇ ਤੁਸੀਂ ਵਸੇ ਹੋ?
ਪੰਜਾਬ ਅਸੀਂ ਫਗਵਾੜੇ ਕੋਠੀ ਲਈ ਸੀ ਜੀ, ਉਹ ਵੀ ਧਾਰੀਵਾਲ ਦੇ ਨਾਲ, ਉਹ ਵੀ ਕੋਠੀ ਥੋੜੀ ਬਹਿ ਗਈ ਸੀ।
ਅੱਛਾ ਜੀ।
ਇਸ ਕਰਕੇ ਉਹ ਚੇਂਜ ਕਰਨੀ ਪਈ। ਉਹ ਚੇਂਜ ਕਰਕੇ ਅਸੀਂ ਆਪਣੇ ਪਿੰਡ ਸ਼ਿਫਟ ਕੀਤਾ ਫਿਰ।
ਅੱਛਾ ਜੀ।
ਤੇ ਉੱਥੋਂ ਮੈਂ 23 ਕਿਲੋਮੀਟਰ ਰੋਜ਼ ਆਉਣਾ ਜਾਂਦਾ।
ਤੁਸੀਂ ਡੇਲੀ 23 ਕਿਲੋਮੀਟਰ ਆਉਂਦੇ ਜਾਂਦੇ ਹੋ?
ਹਾਂਜੀ, 23 ਕਿਲੋਮੀਟਰ ਰੋਜ਼ ਜਾਣਾ, 23 ਕਿਲੋਮੀਟਰ ਆਉਣਾ। ਤੇ ਇਹ ਚਹੇੜੂ ਮੇਰੇ ਨਾਨਕੇ ਆ ਜੀ।
ਅੱਛਾ।
ਤੇ ਮੈਂ ਗੁਰੂ ਕੇ ਚੱਕ ਦੀ, ਚੱਕ ਗੁਰੂ ਬਰਾਮ ਦੇ ਲਾਗੇ।
ਤੇ ਆਉਂਦੇ ਤੁਸੀਂ ਕਿੱਥੋਂ ਆ ਜੀ? ਬਰਾਮ ਦੇ ਕੋਲੋਂ ਚੱਕ ਗੁਰੂ ਤੋਂ ਆਉਂਦੇ ਤੁਸੀਂ, ਤੇ ਇੱਥੇ ਆ ਕੇ ਆਪਣਾ ਸਟਾਲ ਲਾਉਂਦੇ ਹੋ?
ਹਾਂਜੀ। ਹਾਂਜੀ।
ਓਹੋ ਹੋ, ਅੱਛਾ ਜੀ।
ਇਹ ਰੇਹੜੀ ਮੈਂ ਇੱਥੇ ਖੜੀ ਕਰ ਦਿੰਦਾ, ਫਿਰ ਰੋਜ਼ ਸ਼ਾਮੀ ਛੱਡ ਆਉਂਦਾ ਇੱਥੇ।
ਤੇ ਰੇਹੜੀ ਕਿਵੇਂ ਬਣਾਈ ਫਿਰ? ਇਹ ਰੇਹੜੀ ਦਾ ਵੀ ਥੋੜ੍ਹਾ ਜਿਹਾ ਦੱਸੋ।
ਰੇਹੜੀ ਸਾਡੇ ਮਾਮਾ ਜੀ ਨੇ ਬਣਾ ਕੇ ਦਿੱਤੀ ਹੈ ਜੀ।
ਅੱਛਾ ਜੀ।
ਉਹ ਉਹਨਾਂ ਦਾ ਲੋਹੇ ਦਾ ਕੰਮ ਵੀ ਹੈਗਾ, ਇੱਕ ਦਾ ਲੱਕੜ ਦਾ ਕੰਮ ਵੀ ਹੈਗਾ।
ਅੱਛਾ ਜੀ।
ਤੇ ਉਹਨਾਂ ਨੇ ਫਿਰ ਬਣਾ ਕੇ ਦਿੱਤੀ, ਕਹਿੰਦੇ ਵੀ ਤੁਸੀਂ ਆਪਣਾ ਕੰਮ ਚਾਲੂ ਕੀਤਾ। ਮੈਂ ਪਹਿਲਾਂ ਕਰਿਆਨੇ ਦੀ ਦੁਕਾਨ ਕੀਤੀ ਸੀਗੀ, ਕਰਿਆਨੇ ਦੀ ਦੁਕਾਨ ਵਿੱਚ ਵੀ ਘਾਟਾ ਪਿਆ ਜੀ।
ਜੀ। ਅੱਛਾ ਜੀ।
ਤੇ ਫਿਰ ਇਹ ਵਾਲਾ ਕੰਮ ਚਾਲੂ ਕੀਤਾ, ਉਹਨਾਂ ਨੇ ਚਾਲੂ ਕਰਾ ਕੇ ਦਿੱਤਾ ਮੈਨੂੰ।
ਅੱਛਾ ਜੀ, ਉਸ ਤੋਂ ਬਾਅਦ ਫਿਰ ਇਹ ਕੰਮ ਤੁਸੀਂ?
ਉਹਨਾਂ ਥੋੜ੍ਹੇ ਬਹੁਤੇ ਪੈਸੇ ਲਾ ਕੇ ਦਿੱਤੇ ਮੈਨੂੰ ਸਾਰੇ।
ਅੱਛਾ ਜੀ।
ਮੈਂ ਇਹਦੇ ਵਿੱਚ 5000 ਰੁਪਈਆ ਦਿੱਤਾ ਸੀ ਉਹਨਾਂ ਨੂੰ ਸਿਰਫ।
ਸਿਰਫ?
ਹਾਂਜੀ, ਬਾਕੀ ਉਹਨਾਂ 20, 25, 30 ਹਜ਼ਾਰ ਰੁਪਈਆ ਆਪੇ ਖਰਚਿਆ।
ਅੱਛਾ, ਆਪੇ ਖਰਚਾ ਆ।
ਹਾਂਜੀ।
ਵਾਹ ਜੀ ਤੇ ਅੱਛਾ, ਹੋਰ ਤੁਸੀਂ ਇੱਕ ਜੂਸ, ਚਲੋ ਬਾਬਾ ਜੂਸ ਵੀ ਗਲਾਸ ਇੱਕ ਬਣਾ ਦਿਓ ਨਾਲ ਸਾਨੂੰ, ਤੇ ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ ਜੀ।
ਸਾਰਾ ਕੰਮ। ਅੱਛਾ, ਠੀਕ।
ਤੇ ਸਾਨੂੰ ਇਹ ਪਤਾ ਲੱਗਾ ਵੀ ਤੁਸੀਂ ਜੂਸ ਬੜਾ ਵਧੀਆ ਬਣਾਉਂਦੇ ਹੋ।
ਹਾਂਜੀ ਹਾਂਜੀ।
ਤੇ ਤੁਸੀਂ ਇਹ ਦੇਖ ਸਕਦੇ ਹੋ ਸਰਦਾਰ ਸਾਹਿਬ ਹੁਣ।
ਜੂਸ ਬਿਨਾਂ ਮਿੱਠੇ ਤੋਂ ਜੀ, ਬਿਨਾਂ ਪਾਣੀ ਤੋਂ।
ਅੱਛਾ, ਕੋਈ ਮਿੱਠਾ ਤੇ ਕੋਈ ਪਾਣੀ ਨਹੀਂ ਪਾਉਂਦੇ?
ਹਾਂਜੀ, ਜੇ ਕੋਈ ਕਹੇ ਤਦ ਪਾਈਦਾ ਜੀ ਮਿੱਠਾ, ਨਹੀਂ ਤੇ ਨਹੀਂ ਪਾਈਦਾ।
ਵਾਹ ਜੀ। ਅੱਛਾ ਜੀ।
ਹਾਂਜੀ, ਵੈਸੇ ਪਿਓਰ ਜੂਸ ਬਣਾ ਕੇ ਦੇਈਦਾ ਇੱਕ ਵਾਰੀ ਜਿਹੜਾ ਪੀ।
ਤੇ ਇਹ ਬਾਬਾ ਜੀ ਪਿਓਰ ਕਿੰਨੂਆਂ ਦਾ ਬਣਾਉਂਦੇ ਹੋ ਤੁਸੀਂ?
ਹਾਂਜੀ, ਪਿਓਰ ਕਿੰਨੂ ਦਾ ਜੀ।
ਵਾਹ ਜੀ ਵਾਹ।
ਹਾਂਜੀ। ਜਿਹੜਾ ਇੱਕ ਵਾਰੀ ਪੀ ਜਾਏਗਾ ਮੁੜ ਕੇ ਯਾਦ ਕਰੇ। ਮਸਾਲਾ ਵੀ ਪਿਓਰ ਪਾਈਦਾ, ਇਹ ਘਰ ਦਾ ਬਣਿਆ ਮਸਾਲਾ, ਹੋਰ ਕੋਈ ਨਹੀਂ ਪਾਉਂਦਾ, ਨਮਕ ਹੀ ਪਾਉਂਦੇ ਲੋਕੀ, ਅਸੀਂ ਮਸਾਲਾ ਵਧੀਆ ਪਾਈਦਾ।
ਅੱਛਾ ਜੀ। ਜੀ। ਬਾਈ ਹੁਣ ਪਰਿਵਾਰ ਸਾਰਾ ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਇੱਥੇ ਹੀ ਰਹਿੰਦੇ ਜੀ।
ਅੱਛਾ, ਇੱਥੋਂ ਲਗਭਗ 33 ਕਿਲੋਮੀਟਰ ਦੂਰ, 30 ਕਿਲੋਮੀਟਰ ਦੂਰ ਤੋਂ,
ਆ 30 ਕਿਲੋਮੀਟਰ ਦੂਰ, 23 ਕਿਲੋਮੀਟਰ ਦੂਰ ਹੈ ਜੀ।
23 ਕਿਲੋਮੀਟਰ ਦੂਰ ਤੋਂ ਆਉਂਦੇ ਹੋ।
ਹਾਂਜੀ, ਇੱਕ ਮੁੰਡਾ ਮੇਰਾ 12ਵੀਂ ਚ ਪੜ੍ਹਦਾ, 13 ਸਾਲ ਬਾਅਦ ਹੋਇਆ ਜੀ।
ਵਾਹ ਜੀ ਵਾਹ। ਅੱਛਾ ਜੀ।
ਉਹ ਹੁਣ 12ਵੀਂ ਦਾ ਪੇਪਰ ਦੇ ਰਿਹਾ।
ਅੱਛਾ, ਉਹ 12ਵੀਂ ਦੇ ਪੇਪਰ ਦੇ ਰਿਹਾ ਆ।
ਹਾਂਜੀ, ਉਹਦੇ ਕਰਕੇ ਫਿਰ ਕੰਮ ਕਰਨਾ ਪੈਂਦਾ ਜੀ।
ਚਲੋ ਓਕੇ। ਤੇ ਬਾਈ ਕੀ ਗਲਾਸ ਦਾ ਕੀ ਰੇਟ ਰੱਖਿਆ ਤੁਸੀਂ?
ਗਲਾਸ ਦਾ 50 ਰੁਪਏ ਰੱਖਿਆ ਜੀ।
50 ਰੁਪਏ।
ਹਾਂਜੀ, ਇਹ ਕਾਰਾਂ ਕੂਰਾਂ ਵਾਲੇ ਆ ਕੇ ਪੀ ਲੈਂਦੇ ਨੇ ਤੇ ਗੱਡੀਆਂ, ਕੋਈ ਗਰੀਬ ਬੰਦਾ ਆ ਜਾਏ ਉਹਨੂੰ ਪਿਲਾ ਵੀ ਦੇਈਦਾ, ਕੋਈ ਐਸੀ ਗੱਲ ਨਹੀਂ।
ਅੱਛਾ ਜੀ। ਬਾਈ ਇੱਕ ਚੀਜ਼ ਹੁੰਦੀ ਆ, ਕਹਿੰਦੇ ਪੰਜਾਬ ਦੇ ਵਿੱਚ ਕਈ ਲੋਕ ਇਹ ਪਹਿਲਾਂ ਜਿਹੜੀ ਗੱਲ ਚੱਲਦੀ ਹੈ ਵੀ ਤੁਸੀਂ ਪੰਜਾਬੀਆਂ ਨੂੰ ਸਪੋਰਟ ਕਰੋ, ਪਰ ਤੁਹਾਨੂੰ ਦੇਖ ਕੇ ਕੋਈ ਸਪੋਰਟ ਕਰਨ ਆਉਂਦਾ ਵੀ ਯਾਰ ਪੰਜਾਬੀ ਭਰਾ ਸਾਡਾ, ਪੰਜਾਬੀ ਭਰਾ ਕੇ ਜੂਸ ਹੀ ਪੀ ਲਈਏ?
ਹਾਂਜੀ ਹਾਂਜੀ, ਆਹ ਸਰਦਾਰ ਜੀ ਆਏ ਸੀਗਾ ਜਿਹੜੇ ਰੋਟੀ ਰੂਟੀ ਲਗਾਉਂਦੇ, ਉਹ ਤੁਹਾਨੂੰ ਐਡਰੈਸ ਦਿੱਤਾ ਜਿਹਨਾਂ ਨੇ।
ਨਹੀਂ ਜੇ ਸਾਡਾ ਫਰਜ਼ ਸੀਗਾ ਵੀ ਚਲੋ ਤੁਸੀਂ ਪ੍ਰੋਬਲਮ ਸੀਗੇ ਹੈ ਨਾ, ਤੁਹਾਡਾ ਕੰਮ ਇੰਨਾ ਨਹੀਂ ਚੱਲ ਰਿਹਾ, ਤਾਂ ਸਾਡਾ ਫਰਜ਼ ਸੀ ਕਿ ਵੀਡੀਓ ਤੁਹਾਡੀ ਬਣਾਈਏ ਵੀ ਲੋਕਾਂ ਤੱਕ, ਆਪਣੇ ਭਰਾਵਾਂ ਤੱਕ ਇੱਕ ਮੈਸੇਜ ਸੀ, ਕਿਉਂਕਿ ਸਾਡੇ ਭਰਾ ਵਾਹਿਗੁਰੂ ਦੀ ਕਿਰਪਾ ਨਾਲ ਹਰੇਕ ਪੰਜਾਬੀ ਦੀ ਸਪੋਰਟ ਕਰਦੇ।
ਹਾਂਜੀ ਹਾਂਜੀ ਹਾਂਜੀ
ਸਾਡੇ ਪੰਜਾਬੀ ਇੰਨੇ ਕੁ ਦਿਲ ਵਾਲੇ ਨੇ ਵੀ ਹਰੇਕ ਪੰਜਾਬੀ ਦੀ ਸਪੋਰਟ ਕਰਦੇ ਨੇ ਉਹ, ਤੇ ਖੁੱਲੇ ਦਿਲ ਨਾਲ ਕਰਦੇ ਨੇ।
ਹਾਂਜੀ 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 ਹਾਂਜੀ,
ਤੇ ਮੈਂ ਬੇਨਤੀ ਇਹ ਕਰਦਾ ਜੀ, ਬਾਈ ਹੁਣਾਂ ਕੋਲ ਆਓ ਤੁਸੀਂ। ਬਾਈ ਹੁਣਾਂ ਦਾ ਸਟਾਲ ਬਿਲਕੁਲ ਛੋਟਾ ਜਿਹਾ ਆ, ਪਰ ਬਾਈ ਹੁਣਾਂ ਦਾ ਦਿਲ ਵਾਕਈ ਬਹੁਤ ਵੱਡਾ ਆ। ਇਹਨਾਂ ਕੋਲੋਂ ਹੋਰ ਨਹੀਂ ਚਾਹ, ਜੇ ਤੁਸੀਂ ਜੂਸ, ਬਸ ਸਿਰਫ ਦੋ ਚੀਜ਼ਾਂ ਹਜੇ ਰੱਖੀਆਂ ਨੇ, ਤੇ ਕੋਸ਼ਿਸ਼ ਬਾਈ ਹੁਣੀ ਕਰਦੇ ਨੇ ਸ਼ਾਇਦ ਕੋਈ ਨਵਾਂ ਹੋਰ ਕੰਮ ਸਟਾਰਟ ਕਰਨ, ਤੇ ਫਿਰ ਦੇਖਦੇ ਆ ਬਾਕੀ ਹਜੇ ਵੀ ਹੋਰ ਬਾਈ ਹੁਣੀ ਜਦੋਂ ਵੀ ਕੋਈ ਸਟਾਰਟ ਕਰਨਗੇ। ਬਾਈ ਤੁਹਾਨੂੰ ਜਦੋਂ ਵੀ ਤੁਸੀਂ ਕੰਮ ਸਟਾਰਟ ਕਰਨਾ ਸਾਨੂੰ ਦੱਸਿਓ ਤੁਸੀਂ, ਅਸੀਂ ਤੁਹਾਡੇ ਨਾਲ ਜ਼ਰੂਰ ਖੜੇ ਆ ਜੀ।
ਠੀਕ ਹੈ।
ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਅਸੀਂ ਤੁਹਾਡੇ ਨਾਲ ਕਿਸੇ ਵੀ ਟਾਈਮ ਕਿਤੇ ਵੀ ਬੁਲਾ ਲਓ, ਅਸੀਂ ਤੁਹਾਡੇ ਨਾਲ ਖੜੇ ਆ, ਚਾਹੇ ਫਾਈਨੈਂਸ਼ੀਅਲੀ ਹੈਲਪ ਦੀ ਲੋੜ ਹੋਵੇ, ਕਿਸੇ ਚੀਜ਼ ਦੀ ਹੋਵੇ, ਕਿਉਂਕਿ ਅਸੀਂ ਇਹ ਨਹੀਂ ਹੈਗਾ ਵੀ ਤੁਸੀਂ ਕੰਮ ਵਿਚਾਰੇ ਜਾਂ ਕੋਈ ਇਸ ਤਰੀਕੇ ਨਾਲ। ਸਾਡਾ ਸਿਰਫ ਇਹ ਆ ਵੀ ਸਾਡੇ ਪੰਜਾਬੀ ਭਰਾ ਕੰਮ ਕਰਨ, ਕੰਮ ਕਰਕੇ ਰੋਜੀ ਰੋਟੀ ਕਮਾਉਣ।
ਹਾਂਜੀ,
ਪਰ ਸਾਡਾ ਮੇਨ ਇਹੀ ਚੀਜ਼ ਵਾ ਵੀ ਤੁਹਾਡੇ ਕੋਲ ਆ ਕੇ, ਸਾਡੇ ਭਰਾ ਦੇ ਕੋਲ ਇੱਧਰ ਬਾਈ ਹੁਣਾਂ ਕੋਲ ਆਓ, ਆ ਕੇ ਜੂਸ ਪੀਓ ਤੇ ਬਾਈ ਹੁਣਾਂ ਨੂੰ ਵਾਜਬ ਜਿਹੜੇ ਪੈਸੇ ਬਣਦੇ ਆ ਬਾਈ ਹੁਣਾਂ ਨੂੰ ਦਿਓ, ਤੇ ਬਾਈ ਹੁਣਾਂ ਦਾ ਜਿਹੜਾ ਰੁਜ਼ਗਾਰ ਆ, ਬਾਈ ਹੁਣਾਂ ਦਾ ਜਿਹੜਾ ਘਰ ਦਾ ਆ, ਸਾਰਾ ਕੰਮਕਾਰ ਆ ਬਾਈ ਹੁਣਾਂ ਦਾ ਚੱਲੇ। ਤੇ ਜਿਹੜੇ ਐਡੀ ਦੂਰ ਬਾਈ ਹੁਣੇ 23 ਕਿਲੋਮੀਟਰ ਤੋਂ ਚੱਲ ਕੇ ਆਉਂਦੇ ਨੇ, ਇਹਨਾਂ ਦਾ ਥੋੜਾ ਸੌਖਾ ਆਪਾਂ ਕਰੀਏ ਭਰਾ ਨੂੰ, ਇਹਦੀ ਸਪੋਰਟ ਕਰੀਏ ਇਹਨਾਂ ਦੀ, ਵੀ ਇਹਨਾਂ ਕੋਲੋਂ ਸਿਰਫ ਇੱਕ ਗਲਾਸ ਜੂਸ ਦਾ ਦਿਹਾੜੀ ਵਿੱਚ ਮੈਂ ਚਾਹੁੰਦਾ। ਭਾਜੀ ਕਿੰਨੇ ਕਿੰਨੂ ਕਿੰਨੇ ਲੈਂਦੇ ਤੁਸੀਂ ਇੱਥੇ?
ਮੈਂ ਦੋ ਕਰੇਟ ਲੈਣਾ ਜੀ।
ਕਿੰਨੇ ਇੱਕ ਰੇਟ 'ਚ ਕਿੰਨੇ ਹੁੰਦੇ ਆ ਜੀ?
ਇੱਕ ਕਰੇਟ 'ਚ 20-22 ਕਿੱਲੋ ਹੁੰਦੇ ਜੀ।
20-22 ਕਿਲੋ, 44 ਕਿਲੋ ਲਗਭਗ ਕਿਲੋ ਕਿੰਨੂ ਹੁੰਦੇ ਨੇ। ਮੈਂ ਚਾਹੁੰਦਾ ਜੀ ਇਹ ਲਗਭਗ ਤੁਸੀਂ ਇੱਕ ਦਿਨ ਦੇ ਵਿੱਚ ਵੀ ਜੇ ਸਾਰੇ ਲੱਗ ਜਾਣ ਨਾ, ਤੇ ਬਾਬਾ ਜੀ ਹੁਣਾਂ ਦੀ ਵਧੀਆ ਬਾਈ ਗੁਜ਼ਾਰਾ ਹੋ ਜਾਇਆ ਕਰੇ, ਹਨਾ।
ਹਾਂਜੀ।
ਮਤਲਬ ਦਿਹਾੜੀ ਦੇ ਵਿੱਚ ਤੁਹਾਡਾ 200 250 ਗਲਾਸ ਲੱਗ ਜੇ ਤੇ ਤੁਹਾਡਾ ਵਾਕਈ ਗੁਜ਼ਾਰਾ ਹੋਣਾ ਸ਼ੁਰੂ ਹੋ ਜੇ। ਤੇ ਇਹੀ ਬੇਨਤੀ ਆ ਵੀ ਬਾਹਲੇ ਨਹੀਂ ਤੇ ਭਰਾ ਜਿੰਨੇ ਵੀ ਪੰਜਾਬੀ ਆਉਂਦੇ ਨੇ ਇੱਥੇ ਭਰਾ ਦੇ ਕੋਲ ਰੁਕ ਕੇ ਜਾਓ। ਤੇ ਐਡਰੈਸ ਤੁਹਾਨੂੰ ਮੈਂ ਇੱਕ ਜਗ੍ਹਾ ਹੋਰ ਦਿਖਾ ਦਿੰਦਾ ਆ ਜੀ। ਇਹ ਹੈ ਜੀ ਜਲੰਧਰ ਤੋਂ ਰੋਡ ਆਉਂਦਾ ਜੀ ਲਵਲੀ ਇੰਸਟੀਚਿਊਟ ਵਾਲੇ ਪਾਸੇ ਨੂੰ, ਉਸ ਤੋਂ ਪਹਿਲਾਂ ਬਰਗਰ ਕਿੰਗ ਦੇ ਨਾਲ ਉਰਲੇ ਬੰਨੇ ਇੱਥੇ ਬਾਈ ਹੁਣਾਂ ਦਾ ਸਟਾਲ ਆ ਜੀ, Singh tea stall and juice bar. ਇਹਨਾਂ ਕੋਲ ਬਾਈ ਹੁਣਾਂ ਕੋਲ ਆ ਕੇ ਜੂਸ ਪੀਓ, ਇਹਨਾਂ ਦੇ ਕੋਲ ਆ ਕੇ ਬਾਈ ਹੁਣਾਂ ਦੀ ਹੈਲਪ ਕਰੋ, ਤਾਂ ਜੋ ਸਾਰੇ ਜਾਣੇ ਆਪਾਂ ਇੱਕ ਆਪਣੇ ਪੰਜਾਬੀ ਭਰਾਵਾਂ ਦੀ ਮਦਦ ਲਈ ਅੱਗੇ ਜਿਹੜਾ ਆਪਾਂ ਇੱਕ ਸ਼ੁਰੂ ਕੀਤਾ ਆ, ਇੱਕ ਆਪਣਾ ਟੀਚਾ ਸ਼ੁਰੂ ਕੀਤਾ ਪੰਜਾਬੀ ਭਰਾਵਾਂ ਨੂੰ ਸਪੋਰਟ ਕਰਨਾ, ਤੇ ਆਪਾਂ ਰਲ ਕੇ ਉਸ ਚੀਜ਼ ਨਾਲ ਅੱਗੇ ਵਧੀਏ। ਤੇ ਸਾਡੀ ਇਹੀ ਬੇਨਤੀ ਹੈ ਜੀ, ਤੇ ਹਰੇਕ ਸਾਡੇ ਪੰਜਾਬੀ ਭਰਾ ਜਿਹੜੇ ਆ ਇਸ ਬਾਈ ਹੁਣਾਂ ਕੋਲ ਇੱਕ ਵਾਰੀ ਜ਼ਰੂਰ ਆਉਣ। ਤੇ ਅਸੀਂ ਵੀ ਗੁਜ਼ਾਰਿਸ਼ ਇਹੀ ਕਰਦੇ ਆ ਵੀ ਅਸੀਂ ਜਲਦੀ ਸਾਨੂੰ ਬਾਈ ਹੁਣੀ ਫੋਨ ਕਰਨ ਵੀ ਬਾਈ ਸਾਡਾ ਸਮਾਨ ਜਿਹੜਾ ਆ ਬਹੁਤ ਵਧੀਆ ਵਿਕਣਾ ਸ਼ੁਰੂ ਹੋ ਗਿਆ। ਬਸ ਇੱਕੋ ਹੀ ਅਰਦਾਸ ਆ ਸਾਡੀ ਵੀ ਤੁਸੀਂ ਵੱਧ ਤੋਂ ਵੱਧ ਬਾਈ ਹੁਣਾਂ ਕੋਲ ਪਹੁੰਚੋ। Thank you so much. ਤੇ ਫਾਈਨਲੀ ਸਾਡੇ ਕੋਲ ਬਾਈ ਹੁਣਾਂ ਨੇ ਜੂਸ ਦਾ ਗਲਾਸ ਸਾਨੂੰ ਦਿੱਤਾ ਜੀ। ਇਹਦੇ ਵਿੱਚ ਨਾ ਪਾਣੀ ਨਾ ਮਿੱਠਾ, ਐਕਸਟਰਾ ਕੁਛ ਨਹੀਂ ਹੈਗਾ, ਸਿਰਫ ਕਿੰਨੂਆਂ ਦਾ ਜਿਹੜਾ ਓਰੀਜਨਲ ਫਰੈਸ਼ ਜੂਸ ਹੈ ਉਹੀ ਹੈ ਬਸ। ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਬਾਈ ਹੁਣਾਂ ਦੀ ਵਾਕਈ ਸਪੋਰਟ ਕਰੀਏ। ਓਹੋ, ਕਿਆ ਬਾਤ ਹੈ। ਤੇ ਬਾਈ ਜੀ ਇੱਕ ਵਾਰੀ ਜ਼ਰੂਰ ਆਇਓ ਭਰਾ ਜੀ ਹੁਣਾਂ ਦੇ ਕੋਲ, ਜੂਸ ਬਾਈ ਹੁਣਾਂ ਦਾ ਬਹੁਤ ਵਧੀਆ ਆ। ਐਡਰੈਸ ਤੁਹਾਨੂੰ ਦੱਸਤਾ ਸੀ। ਤੇ ਹੋਰ ਅਸੀਂ ਤੁਹਾਡੇ ਕੋਲੋਂ ਕੁਝ ਨਹੀਂ ਮੰਗਦੇ, ਇਸ ਭਰਾ ਦੀ ਮਦਦ ਵਾਸਤੇ ਆਪਾਂ ਇੱਕ ਗਲਾਸ ਜੂਸ ਦਾ ਬਾਈ ਹੁਣਾਂ ਕੋਲੋਂ ਬਾਈ ਕਰੀਏ ਤੇ ਜੋ ਬਾਈ ਹੁਣਾਂ ਦੇ ਘਰ ਦਾ ਜਿਹੜਾ ਗੁਜ਼ਾਰਾ ਵਧੀਆ ਚੱਲ ਸਕੇ। ਤੇ ਸੋ ਹੁਣ ਤੁਸੀਂ ਕੀ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਵੀਡੀਓ ਦਾ ਟਾਰਗੇਟ ਅਸੀਂ ਘੱਟੋ ਘੱਟ ਲਾਈਕ ਦਾ ਰੱਖਦੇ ਹਾਂ, 500 ਲਾਈਕ ਰੱਖਾਂਗੇ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਜੋ ਇੱਕ ਸਾਡੇ ਭਰਾ ਦਾ ਜਿਹੜਾ ਹੈਗਾ ਕੰਮ ਆ ਉਹ ਬੁਲੰਦੀਆਂ ਤੇ ਹੋਵੇ। So thank you so much.